ਗੱਲ ਹੈ ਕਿ ਅੰਮ੍ਰਿਤ ਦੋ ਜਿਹੜਾ ਪ੍ਰੋਜੈਕਟ ਆ, ਇਹਦੇ ਨਾਲ ਸ਼ਹਿਰ ਦੀ ਜਿਹੜੀ ਕਾਲੇ ਪਾਣੀ ਦੀ ਜਾਂ ਗੰਦੇ ਪਾਣੀ ਦੀ ਜਾਂ ਸੀਵਰੇਜ ਨਾਲ ਜਿਹੜਾ ਮਿਕਸ ਹੋ ਜਾਂਦਾ ਕਦੇ, ਉਹਦੀ ਸਮੱਸਿਆ ਬਿਲਕੁਲ ਸੋਲਵ ਹੋ ਜਾਏਗੀ। ਔਰ ਮੈਨੂੰ ਬੜੀ ਖੁਸ਼ੀ ਆ ਕਿ ਕੰਮ ਬਹੁਤ ਜੰਗੀ ਪੱਧਰ ਤੇ ਔਰ ਬੜੇ ਸੁਚੱਜੇ ਢੰਗ ਨਾਲ ਟੈਕਨੀਕਲੀ ਕੀਤਾ ਜਾ ਰਿਹਾ। ਔਰ ਮੈਨੂੰ ਪੂਰਾ ਭਰੋਸਾ ਕਿ ਅੱਜ ਭਸੀਨ ਸਾਹਿਬ ਦਾ ਵਾਰਡ, ਉਹਦੇ ਚਾਰ ਚਾਰ ਪੰਜ ਪੰਜ ਵਾਰਡ ਦਾ ਕਲਸਟਰ ਆ, ਉੱਥੇ ਵੱਡੇ ਅੱਠ ਇੰਚੀ ਦੇ ਪਾਈਪ ਜਿਹੜੇ ਸਾਡੇ ਟਿਊਬਵੈੱਲ ਆ ਉਹਨਾਂ ਤੋਂ ਪਾਈਪ ਪਾਉਣੇ ਆ, ਫਿਰ ਅੱਗੇ ਸੈਗਰੀਗੇਸ਼ਨ ਛੇ ਇੰਚੀ ਚਾਰ ਇੰਚੀ ਨਾਲ ਕਨੈਕਟ ਕੀਤੇ ਜਾਣੇ ਆ। ਕਹਿਣ ਦਾ ਮੇਰਾ ਮਤਲਬ ਹੈ ਕਿ ਅੱਜ ਇੱਥੇ ਜੰਕਸ਼ਨ ਸਮਝੋ ਕਿ ਸਾਰੇ ਟਿਊਬਵੈੱਲਾਂ ਦਾ ਤਿੰਨਾਂ ਚੌਂ ਵਾਰਡਾਂ ਜਿਹੜੇ ਜਾਂਦੇ ਆ ਉਹਨਾਂ ਦਾ ਜੰਕਸ਼ਨ ਆ, ਉਹਦਾ ਕੰਮ ਇਹ ਸ਼ੁਰੂ ਕਰਨ ਲੱਗੇ ਆ। ਔਰ ਤਰੀਕਾ ਇਹੀ ਆ, ਅਦਰਵਾਈਜ਼ ਕੀ ਹੁੰਦਾ ਕਿ ਜੇ ਜਗ੍ਹਾ ਜਗ੍ਹਾ ਕਰਨ, ਇੱਕ ਜਗ੍ਹਾ ਤੋਂ ਇੱਕ ਪਾਸਿਓਂ ਕੰਪਲੀਟ ਕਰਦੇ ਜਾ ਰਹੇ ਆ ਔਰ ਕੰਮ ਬੜੇ ਤਰੀਕੇ ਨਾਲ ਕਰ ਰਹੇ ਆ। ਮੈਨੂੰ ਅਹ, ਕਪੂਰਥਲੇ ਵਾਲਿਆਂ ਨੂੰ ਦੱਸ ਕੇ ਖੁਸ਼ੀ ਹੋਊਗੀ, ਨਾਲੇ ਜਿਹੜੇ ਲੋਕ ਬਹੁਤ ਬੋਲਦੇ ਆ ਉਹਨਾਂ ਨੂੰ ਦੱਸ ਕੇ ਵੀ ਖੁਸ਼ੀ ਹੋਏਗੀ ਕਿ ਭਾਈ ਕੰਮ ਏਦਾਂ ਕਰਾਈ ਦਿੰਦੇ ਆ, ਖਾਲੀ ਟੀਵੀ ਦੇ ਅੱਗੇ ਆ ਕੇ ਰਾਣੇ ਨੂੰ ਕੁਐਸਚਨ ਕਰ ਲਓ ਕਿ ਰਾਣੇ ਨੇ ਕੀਤਾ ਕੀ ਆ। ਆਹ ਹੁਣ ਰਾਣੇ ਨੇ ਕੀਤਾ ਤੇ ਦੇਖੋ ਲੋਕ ਕਿਵੇਂ ਤਾਰੀਫ ਕਰਨਗੇ ਜਦੋਂ ਕੰਪਲੀਟ ਹੋਇਆ।
ਰਾਣਾ ਜੀ, ਅੰਮ੍ਰਿਤ ਟੂ ਨੂੰ ਲੈ ਕੇ ਕ੍ਰੈਡਿਟ ਵਾਰ ਛਿੜੀ ਹੋਈ ਆ ਰਾਜਸੀ ਪਾਰਟੀ 'ਚ, ਰਾਜ ਭਾਗ ਸਟੇਟ ਗਵਰਨਮੈਂਟ ਜਿਹੜੀ ਹੈ, ਇਹਦੇ ਵਿੱਚ ਉਹਨਾਂ ਦੇ ਨੁਮਾਇੰਦੇ ਇੱਥੇ ਕਹਿ ਰਹੇ ਆ ਕਿ ਜਿਹੜਾ ਪ੍ਰੋਜੈਕਟ ਹੈਗਾ ਵਾ ਇਹ ਨਗਰ ਨਿਗਮ ਕਪੂਰਥਲਾ ਵੱਲੋਂ ਚਲਾਇਆ ਜਾ ਰਿਹਾ, ਇਹ ਸੈਂਟਰ ਦੇ ਆ ਤੇ ਕਾਂਗਰਸ ਵਿੱਚ ਲਾਹਾ ਖੱਟਣਾ ਚਾਹੁੰਦੀ ਹੈ।
ਹੈਂ, ਕਿਹੜੀ?
ਇਹਦੇ ਬਾਰੇ ਤੁਸੀਂ ਦੱਸੋ ਕਿ ਤੁਹਾਡੀ ਕੀ ਦੇਣ ਹੈ?
ਕਿਉਂ ਨਾ ਖੱਟੇ ਯਾਰ? ਤੁਸੀਂ ਲੋਕਾਂ ਨੂੰ ਕਹਿੰਦੇ ਹੋ ਪੱਚੀ ਸਾਲ ਦਾ ਰਾਣਾ ਇੱਥੇ ਆ, ਤੇ ਜੇ ਪੱਚੀ ਸਾਲ ਦਾ ਤਾਂ ਆਪਣਾ ਦਿਮਾਗ ਵੀ ਲਾਉਂਦਾ ਤੇ ਉਹ ਦੇਖਦਾ ਕਿ ਵੀ ਕਪੂਰਥਲੇ ਨੂੰ ਲੋੜ ਕਿਹਦੀ ਆ। ਜਦੋਂ ਸੀਵਰੇਜ ਦੀ ਲੋੜ ਸੀ, ਸਾਰਾ ਕਪੂਰਥਲੇ ਸੀਵਰੇਜ ਪਾਇਆ ਔਰ ਤੀਹ ਪੈਂਤੀ ਕਰੋੜ ਰੁਪਏ ਦਾ ਸੀਵਰੇਜ। ਔਰ ਅੱਜ ਇਹ ਵੀ ਬੜਾ ਵੱਡਾ ਪ੍ਰੋਜੈਕਟ ਆ, ਪਚਾਨਵੇਂ ਕਿਲੋਮੀਟਰ ਪਾਈਪਲਾਈਨ ਪੈਣੀ ਆ। ਜੇ ਮੈਂ ਸੋਚਿਆ ਸੀ ਬਤੌਰ ਨੁਮਾਇੰਦਾ, ਜੇ ਮੈਨੂੰ ਚੁਣ ਕੇ ਭੇਜਿਆ ਤਾਂ ਹੀ ਨਾ, ਤੁਹਾਡਾ ਤਾਂ ਹੀ ਨਹੀਂ ਪਤਾ ਤੁਸੀਂ ਲੜਨੀ ਇਲੈਕਸ਼ਨ ਨਹੀਂ ਲੜਨੀ, ਸਮਾਂ ਦੱਸੂਗਾ। ਜਦੋਂ ਅ, ਪਹਿਲਾਂ ਹਾਲੇ ਪਕੜ ਪਕੜ ਬਣਾਓ, ਫਿਰ ਰਾਣੇ ਨਾਲ ਟ- ਟੱਕਰ। ਦੇਖੋ, ਲੋਕਾਂ ਨੇ ਵੋਟਾਂ ਪਾਉਣੀਆਂ, ਰਾਣੇ ਨੂੰ ਕੋਸਣ ਨਾਲ ਨਹੀਂ ਪਾਉਣੀਆਂ, ਤੁਹਾਡੇ ਕੀਤੇ ਕੰਮਾਂ ਨੂੰ ਪਾਉਣੀਆਂ। ਇਹ ਦੇਖਣਗੇ ਲੋਕ ਛਵੀ, ਲੋਕ ਵੇਖਣਗੇ ਕਿ ਇਹ ਕਰਪਟ ਕਰਪਟ ਤਾਂ ਨਹੀਂ ਬੰਦਾ, ਇਹ ਦੇਖਣਗੇ ਇਹ ਗੈਂਗਸਟਰਾਂ ਦੀ ਮਦਦ ਤਾਂ ਨਹੀਂ ਕਰਦਾ। ਇਹ ਸਾਰੀਆਂ ਗੱਲਾਂ ਸੋਚਦੇ ਹੋਏ ਲੋਕਾਂ ਦੇ ਬੜੇ ਦੁੱਖ ਆ, ਉਹ ਸਾਰੇ ਸੋਚਣਗੇ ਜਿੰਨੇ ਚਿਰ ਰਾਣਾ ਪੂਰਾ ਨਹੀਂ ਹੋਏਗਾ, ਭਾਈ ਤੁਸੀਂ ਚੰਗੇ ਹੋ, ਤੁਹਾਨੂੰ ਵੋਟਾਂ ਪਾ ਦੇਣਗੇ। ਤੇ ਮੈਂ ਤਾਂ ਕਹਿੰਦਾ ਬਾਈ ਜੀ ਦੀ ਵੱਡੀ ਨੇਰੀ ਤਾਂ ਆਉਣੀ ਨਹੀਂ ਆਮ ਆਦਮੀ ਪਾਰਟੀ ਦੀ, ਤੇ ਜਦੋਂ ਤੁਸੀਂ ਬਾਈ ਚ ਨਹੀਂ ਜਿੱਤੇ ਇੱਥੇ, ਹੁਣ ਸੁਪਨੇ ਸੁਪਨੇ ਲਾਣ ਲਓ ਯਾਰ।
ਰਾਣਾ ਜੀ, ਐਸਆਈਟੀ ਜਿਹੜੀ ਬਣਾਈ ਸੀ ਸਰਕਾਰ ਨੇ ਆਹ ਜਿਹੜੇ ਪਵਿੱਤਰ ਸਰੂਪ ਹੈ ਉਹਨਾਂ ਨੂੰ ਲੈ ਕੇ, ਤੇ ਕੱਲ ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਅਸੀਂ ਪਹਿਲੀ ਸਫਲਤਾ ਹਾਸਲ ਕਰ ਲਈ ਹੈ, ਕੀ ਕਹਿਣਾ?
ਦੇਖੋ, ਮੈਂ ਤਾਂ ਇੱਕ ਗੱਲ ਜਾਣਦਾ ਕਿ ਰਾਣਾ ਕਦੇ ਧਾਰਮਿਕ ਮਸਲਿਆਂ ਦੇ ਉੱਤੇ ਟਿੱਪਣੀ ਨਹੀਂ ਕਰਦਾ, ਲੇਕਿਨ ਪੰਤ ਨਾਲ ਆਡਾ ਲਾਉਣਾ ਕੋਈ ਸੌਖਾ ਕੰਮ ਨਹੀਂ ਆ। ਹਾਂ, ਬਾਕੀ ਦੇਖੋ ਸਮੇਂ ਦੱਸੂਗਾ।
ਰਾਣਾ ਜੀ, ਨਗਰ ਨਿਗਮ ਦੀ ਹੱਦ
ਹੈ ਨਾ, ਇਹ ਤਾਂ ਮੰਨਣਾ ਪਊਗਾ। ਮੈਂ ਕੋਈ ਡੈਡ ਬੰਦਾ ਥੋੜੀ ਨਾ, ਜੋ ਮੈਂ ਕਹਿਣਾ ਉਹ ਕਰਦਾ, ਜੋ ਮੇਰਾ ਦਿਲ ਕਰਦਾ ਮੈਂ ਕਰਾਉਣਾ। ਤੇ ਜੇ ਵਾਰਡਬੰਦੀ ਹੋ ਵੀ ਜਾਊ, ਫਿਰ ਕਪੂਰਥਲੇ ਵਾਲੇ ਨੇ ਵੋਟਾਂ ਪਾਉਣੀਆਂ ਨਾ। ਇਹ ਤਾਂ ਹੈ ਨਹੀਂ ਕਿ ਵੀ ਜਲੰਧਰ ਵਾਲੇ ਅੱਗੇ ਤੇ ਵੋਟਾਂ ਪਾ ਦੇਣਗੇ ਜੇ ਵਾਰਡਬੰਦੀ ਹੋ ਗਈ। ਮੇਰਾ ਦਿਲ ਨਹੀਂ ਸੀ ਕਿ ਵੀ ਨਾ ਹੋਵੇ ਤਾਂ ਮੈਂ ਨਹੀਂ ਕਰਾਈ। ਹੁਣ ਇਹਨਾਂ ਤਾਕਤ ਹੈ, ਕਰਾ ਲੈਣ। ਜੇ ਕਰਾ ਕੇ ਵੀ ਲਿਆਉਣਗੇ ਤਾਂ welcome ਕਰਾਂਗੇ। ਲੋਕਾਂ ਦਾ ਵੋਟਾਂ ਵੋਟਾਂ ਲੋਕਾਂ ਨੇ ਪਾਉਣੀਆਂ, ਵਾਰਡਬੰਦੀ ਨਾਲ ਵੋਟਾਂ ਨਹੀਂ ਪੈਣੀਆਂ।
ਇਲੈਕਸ਼ਨ ਦੀਆਂ ਤੁਸੀਂ ਇਹਨਾਂ ਰਿਪੋਰਟ ਕਾਰਡ ਦੇ ਦੇਖ ਕੇ ਟਿਕਟਾਂ ਵੰਡੀਆਂ ਜਾਣਗੀਆਂ ਕਿ ਪੁਰਾਣੇ ਚਿਹਰਿਆਂ ਨੂੰ ਟਿਕਟਾਂ ਦਿੱਤੀਆਂ?
ਦੇਖੋ, ਪਹਿਲੀ ਗੱਲ ਤੇ ਮੇਰੇ ਸਾਰੇ ਐਮਸੀ ਚੰਗੇ ਆ, ਕੋਈ ਇਹੋ ਜਿਹੀ ਗੱਲ ਨਹੀਂ, ਲੋਕਾਂ 'ਚ ਵਿਚਰਦੇ ਆ। ਪਰ ਰਾਣਾ ਕੌਣ ਹੈ ਯਾਰ ਟਿਕਟ ਦੇਣ ਵਾਲਾ? ਇਹਨਾਂ ਐਮਸੀ ਸਾਹਿਬਾਨਾਂ ਨੇ ਇਹਨੇ ਨੇ ਸੀਨੀਅਰ ਮੇਰੇ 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 ਜਿੱਡੇ ਜਿੱਡੇ ਆ, ਉਹ ਟਿਕਟਾਂ ਇਹ ਦੇਣਗੇ ਸ਼ਾਇਦ ਹੀ ਮੈਂ ਦਊਂਗਾ, ਇਹ ਲੋਕ ਦੇਣਗੇ। ਸੋ ਐਮਸੀ ਸਾਹਿਬਾਨ ਨੇ ਟਿਕਟ ਦੇਣੀ ਆ ਔਰ ਇਹਨਾਂ ਦੀ ਸਲਾਹ ਨਾਲ, ਲੋਕਾਂ ਦੀ ਸਲਾਹ ਨਾਲ।
ਉਹ ਤੁਹਾਡਾ ਦਾ
ਇਹ ਤਾਂ ਕੋਈ ਡਿਕਟੇਟਰਸ਼ਿਪ ਨਹੀਂ ਕਿ ਧੱਕਾ ਕਰਦੇ ਹੋ ਕਿਸੇ ਨਾਲ ਨਾ ਕਿ ਮੈਨੂੰ ਕੋਈ ਚੰਗਾ ਨਹੀਂ ਲੱਗਦਾ। ਯਾਰ, ਮੈਨੂੰ ਇਹ ਕਿਉਂ ਨਹੀਂ ਚੰਗੇ ਲੱਗਦੇ? ਮੇਰੇ ਆਪਣੇ ਬੰਦੇ ਆ। ਪੱਚੀ ਸਾਲ ਹੋ ਗਏ ਮੈਨੂੰ, ਕੋਈ ਪੰਦਰਾਂ ਸਾਲ ਹੋ ਗਏ, ਕਿਸੇ ਨੂੰ ਦਸ ਸਾਲ ਹੋ ਗਏ, ਕੋਈ ਪੰਜ ਸਾਲ ਪਹਿਲਾਂ ਐਮਸੀ ਬਣਿਆ ਕੋਈ। ਮੇਰੇ ਨਾਲੋਂ, ਬੀਬੀ ਕੁਲਵੰਤ ਕੌਰ ਦਾ ਹਸਬੈਂਡ ਦੀ ਗੱਲ ਕਰੀਏ ਤਾਂ ਮੇਰੇ ਨਾਲੋਂ ਸੀਨੀਅਰ ਆ। ਸੋ ਇਹ ਨਹੀਂ ਗੱਲ, ਇਹੀ ਕਰਨਗੇ।
ਰਾਣਾ ਜੀ, ਨਗਰ ਨਿਗਮ ਦੀ ਇਲੈਕਸ਼ਨ ਤੁਹਾਡੇ ਮੁਤਾਬਕ ਕਿਹੜੇ ਮਹੀਨੇ ਦੇ ਵਿੱਚ ਹੋਣੀ ਚਾਹੀਦੀ ਔਰ ਕੀ ਤਿਆਰੀ ਵਾਸਤੇ ਕਿੰਨਾ ਸਮਾਂ ਚਾਹੀਦਾ?
ਭਾਵੇਂ ਯਾਰ ਸਵੇਰੇ ਕਰ ਲੈਣ, ਭਾਵੇਂ ਜਦੋਂ ਇਹਨਾਂ ਦਾ ਦਿਲ ਕਰੇ ਉਦੋਂ ਕਰ ਲੈਣ।
ਤੁਸੀਂ ਇੰਨੇ ਕੌਨਫੀਡੈਂਟ ਕਿਉਂ ਦਿਖਾਈ ਦੇ ਰਹੇ ਹੋ ਜੀ ਨਗਰ ਨਿਗਮ?
ਯਾਰ, ਲੋਕ ਮੇਰੇ ਨਾਲ ਹੈ, ਮੈਂ ਲੋਕਾਂ ਦਾ ਕੀ ਮਾੜਾ ਕੀਤਾ ਯਾਰ? ਗੁੰਡਾਗਰਦੀ ਮੇਰੇ ਵੇਲੇ ਸੀ, ਗੁੰਡਿਆਂ ਨੂੰ ਤਾਂ ਮੈਂ ਮੈਂ ਕਾਲਰੋਂ ਫੜ ਫੜ ਕੇ ਬੰਦੇ ਬਣਾਏ ਆ, ਉਹ ਬਣਾਉਂਗਾ ਵੀ ਅੱਗੇ ਨੂੰ। ਗੁੰਡਾਗਰਦੀ ਨਹੀਂ ਹੋਣ ਦਊਂਗਾ ਕਪੂਰਥਲੇ 'ਚ। ਫਿਰੌਤੀਆਂ ਦੇ ਫੋਨ ਆ ਰਿਹਾ ਯਾਰ, ਇਹ ਕੋਈ ਗੱਲ ਹੈ? ਲੋਕ ਬੜੇ ਦੁਖੀ ਹੈ ਲੋਕਾਂ ਦੇ ਲੋਕਾਂ ਦਾ ਤੁਸੀਂ ਜਾ ਕੇ ਦੇਖੋ, ਚੰਗਾ ਭਲਾ ਜੇ ਬੰਦਾ ਕੋਈ ਕਮਾਈ ਕਰ ਰਿਹਾ ਤੇ ਇਹਨਾਂ ਗੁੰਡੇ ਗੁੰਡਿਆਂ ਨੂੰ ਲੁੱਚਿਆਂ ਲਈ ਕਰ ਰਿਹਾ, ਫਿਰੌਤੀ ਵਾਲਿਆਂ ਲਈ ਕਰ ਰਿਹਾ, ਯਾਰ ਉਹਦੇ ਆਪਦੇ ਖਰਚੇ ਨਹੀਂ ਚੱਲਦੇ।
ਪਰ ਹਲਕਾ ਇੰਚਾਰਜ ਨੇ ਤਾਂ ਪ੍ਰੈਸ ਕਾਨਫਰੰਸ ਕੀਤੀ ਬਕਾਇਦਾ ਉੱਥੇ ਜਾ ਕੇ।
ਬਹੁਤ ਅੱਛਾ ਕੀਤਾ ਉਹਨੇ, ਦਿਖਾਤਾ ਜਿਸ ਲਾਇਕ ਉਹ ਹੈ। ਤੇ ਲੋਕ ਉਹਨੂੰ ਪੁੱਛਣਗੇ, ਲੋਕ ਪੁੱਛਣਗੇ ਤੂੰ ਗੁੰਡਿਆਂ ਦੇ ਨਾਲ ਖੜਾ ਹੋਏਗਾ? ਰਾਣੇ ਨੇ ਉਹਨਾਂ ਦੇ ਉਲਟ ਕੀਤੀ ਗੁੰਡਿਆਂ ਤੇ ਕਿ ਗੋਲੀਆਂ ਚਲਾਈਆਂ, ਇਹਨੂੰ ਫੜ ਕੇ ਅੰਦਰ ਦਿਓ। ਮੈਂ ਤਾਂ ਅੱਜ ਵੀ ਜਾ ਕੇ ਆਇਆ, ਮੈਂ ਕੱਲ ਨੂੰ ਵੀ ਜਾਊਂਗਾ, ਜਦੋਂ ਸੱਦਣਗੇ ਉਦੋਂ ਜਾਊਂਗਾ, ਜਿੱਥੇ ਗੋਲੀ ਚੱਲੂਗੀ ਉੱਥੇ ਜਾਊਂਗਾ। ਮੈਂ ਲੋਕਾਂ ਦਾ ਯਾਰ ਚੁਣਿਆ ਨੁਮਾਇੰਦਾ, ਮੈਂ ਗੁੰਡਿਆਂ ਨਾਲ ਨਹੀਂ ਖੜਾ ਹੋ ਸਕਦਾ, ਮੇਰਾ ਫਰਜ਼ ਹੀ ਨਹੀਂ, ਨਾ ਮੇਰੀ ਜ਼ਮੀਰ ਅਲਾਉ ਕਰਦੀ ਹੈ। ਇਹ ਤਾਂ ਹਲਕੇ ਲੋਕ ਆ ਜਿਹੜੇ ਗੁੰਡਿਆਂ ਨਾਲ ਤੇ ਫਿਰੌਤੀ ਵਾਲਿਆਂ ਨਾਲ ਖੜੇ ਹੋਣਗੇ, ਡਰੋਨ ਵਾਲਿਆਂ ਨਾਲ ਖੜੇ ਹੋ ਕੇ ਕਿਸੇ ਦੇ ਘਰ 'ਚ ਗੋਲੀਆਂ ਮਾਰ ਦਿੱਤੀਆਂ, ਕਹਿੰਦੇ ਯਾਰ ਬੰਦੇ ਹੀ ਨਹੀਂ ਸੀ, ਕਿਹੜੇ ਸੀ ਉਹ ਦੱਸ ਦੇ। ਕਿਸੇ ਬੰਦੇ ਨੂੰ ਨਜਾਇਜ਼ ਫਸਾ ਕੇ ਆਪਾਂ ਵੀ ਰਾਜੀ ਨਹੀਂ। ਹੋ ਸਕਦਾ ਉਹ 'ਚ ਨਜਾਇਜ਼, ਹੁਣ ਪੁਲਿਸ ਦੇਖੇ, ਪੁਲਿਸ ਕੱਢੇ ਕੌਣ ਹੈ।
ਪੁਲਿਸ ਕੱਢ ਦੇਵੇ, ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਇਦਾਂ ਕੱਢਣ ਮੈਂ, ਹੈਲੋ, ਇਦਾਂ ਉਹ ਦਬਾਅ ਇਹਨਾਂ ਦੀ ਐਸ ਤੈਸੀ, ਇਦਾਂ ਕੱਢਣ ਮੈਂ ਵੀ ਨਹੀਂ ਦਿੰਦਾ।
ਕਹਿੰਦੇ ਦਬਾਅ ਪਾਇਆ ਪੁਲਿਸ ਤੇ ਦਬਾਅ ਪਾਇਆ।
ਉਹ ਕਹਿੰਦੇ ਵੋਟਾਂ ਵੇਲੇ ਸਾਰੇ ਚੰਗੇ ਆ ਤੇ ਬਾਅਦ ਚ ਸਾਰੇ ਇਹ ਗੁੰਡੇ ਬਣਾ ਦਿੰਦੇ।
ਰਾਣਾ ਜੀ
Rana Gurjit Singh ਪਹਿਲਾਂ ਸਾਰਿਆਂ ਨੂੰ ਸਾਫ਼।
ਉਹ ਬੰਦਾ ਉਹ ਬੰਦਾ ਉਹਦੀ ਤੁਸੀਂ ਮਿਹਨਤ ਕਰੋ ਥੋੜੀ ਜਿਹੀ, ਜ਼ਾਹਿਰ ਜਗ ਜ਼ਾਹਿਰ ਕਰੋ। ਮੈਂ ਉਹਦੇ ਬਾਰੇ ਉਲਟ ਨਹੀਂ ਬੋਲਦਾ, ਮੇਰਾ ਉਹਨਾਂ ਕੀ ਵੈਰ ਆ, ਲੇਕਿਨ ਉਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਆ ਤੇ ਕ੍ਰਾਈਮ ਦੇ ਉਲਟ ਹਮੇਸ਼ਾ ਰਾਣਾ ਰਿਹਾ, ਹੁਣ ਵੀ ਰਹੂਗਾ, ਅੱਗੇ ਨੂੰ ਵੀ ਰਹੂਗਾ।
ਰਾਣਾ ਜੀ, ਪਿੰਡ ਲੱਖਣ ਕਲਾਂ ਵਿੱਚ ਕਹਿੰਦੇ ਨੇ ਨੌ ਪਰਚੇ ਰਾਣਾ ਜੀ ਨਜਾਇਜ਼ ਕਰਾਏ ਗਏ।
ਉਹੀ ਗੱਲ ਹੀ ਕਰਦੇ ਪਏ, ਉਹੀ ਤਾਂ ਗੱਲ ਕਰਦੇ।
ਉਹ ਯਾਰ ਉਹ ਉਹੀ ਗੱਲ, ਉਹ ਅਕਾਲੀਆਂ ਵੇਲੇ ਹੋਏ ਆ, ਉਹ ਡਰੱਗ ਦੇ ਵੀ ਹੋਏ ਆ, ਲੁੱਟ ਖਸੁੱਟ ਦੇ ਵੀ ਹੋਏ, ਕਾਹਦੇ ਕਾਹਦੇ ਹੋਏ ਤੁਸੀਂ ਪਤਾ ਕਰੋ ਯਾਰ। ਪ੍ਰੈਸ ਕਾਹਦੇ ਲਈ ਹੁੰਦੀ ਆ? ਜ਼ਾਹਿਰ ਕਰੋ। ਅਗਲੀ ਤੁਸੀਂ ਲੈ ਆਓ, ਮੈਨੂੰ ਦਿਖਾ ਦਿਓ, ਮੈਂ ਦੱਸੂਗਾ ਵੀ ਕਿਹੜਾ ਕਿਹੜਾ ਪਰਚਾ ਕਦੋਂ ਕਦੋਂ ਹੈ। ਰਾਣਾ ਕਿਸੇ ਤੇ ਪਰਚਾ ਨਹੀਂ ਕਰਾਉਂਦਾ, ਔਰ ਜੇ ਕੋਈ ਗੁੰਡਾਗਰਦੀ ਕਰੇਗਾ ਉਹਨੂੰ ਛੱਡੂਗਾ ਨਹੀਂ, ਚਾਹੇ ਰਾਜ ਮੇਰਾ ਹੋਵੇ ਨਾ ਹੋਵੇ। ਠੀਕ।